ਹਲਕਾ ਖਡੂਰ ਸਾਹਿਬ ਤੋਂ, ਜਿੱਥੋਂ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਖੜ੍ਹੇ ਨੇ, ਉਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੌਹਲ, ਸੂਬਾ ਪ੍ਰਧਾਨ ਪੰਜਾਬ ਟਰੱਕ ਏਕਤਾ। ਵੀਰੋ, ਕਹਿਣਾ ਕੀ ਆ, ਸਾਰੇ ਸੰਸਾਰ ਦੇ ਵਿੱਚ ਇਹ ਸੀਟ ਦਾ ਬਹੁਤ ਰੌਲਾ ਤੇ ਸਿੱਖੀ ਵਾਸਤੇ ਇਹ ਜਿੱਤਣੀ ਬਹੁਤ ਜ਼ਰੂਰੀ ਹੋ ਗਈ ਆ। ਆਪਣਾ ਇੱਥੇ ਪਾਰਟੀ ਬੰਦੀ ਤੋਂ ਉੱਪਰ ਉੱਠ ਕੇ ਆਪਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ। ਜੇ ਅੱਜ ਆਪਾਂ ਪਿੱਛੇ ਰਹਿ ਗਏ, ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਉਹ ਆਪਾਂ ਨੂੰ ਕਿਰਦਾਰ ਨੂੰ ਚੰਗਾ ਨਹੀਂ ਸਮਝਣਗੀਆਂ ਕਿ ਐਡਾ ਯੋਧਾ ਹੋਵੇ, ਸਿੱਖੀ ਧਰਮ ਨਾਲ ਜੋੜਨ ਡਿਆ ਹੋਵੇ, ਅੰਮ੍ਰਿਤ ਸੰਚਾਰ ਕਰਾਉਂਦਾ ਹੋਵੇ, ਤੇ ਇੰਨੇ ਨੁਮਾਇੰਦੇ ਉਹਦੇ ਪਿੱਛੇ ਹੋਣ ਤੇ ਉਹਨੂੰ ਚੁੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਸੁੱਟਤਾ। ਵੀਰੋ, ਅਸਾਂ ਜੇਲ੍ਹ ਕੱਟੀ ਆ, 8 ਸਾਲ ਅਸੀਂ ਵੀ ਅੰਦਰ ਰਹੇ ਹਾਂ ਨਜਾਇਜ਼ ਇਹਨਾਂ ਸਰਕਾਰਾਂ ਦੇ ਧੱਕਿਆਂ ਦੇ, ਪਰ ਉਹਦੇ ਕਾਰਨ ਅਸੀਂ ਅੱਜ ਇੱਥੇ ਸਾਰੀ ਟੀਮ ਲੈ ਕੇ ਪਹੁੰਚੇ ਹਾਂ ਕਿ ਅੰਮ੍ਰਿਤਪਾਲ ਸਿੰਘ ਜੇ ਆਪਾਂ ਐਮਪੀ ਬਣਾ ਲੈਂਦੇ ਆ, ਤੇ ਆਪਣੀ ਜਿਹੜੀ ਪੱਗ ਤੇ ਮੁੱਛ ਦਾ ਸਵਾਲ ਆ, ਇਹ ਬਰਕਰਾਰ ਰਹਿੰਦਾ। ਜੇ ਆਪਾਂ ਪਾਰਟੀ ਬੰਦੀ ਵੇਂਹਦੇ ਆ, ਫਿਰ ਵੀਰੋ ਕਿਸੇ ਨੇ ਬਾਹਰ ਆਪਣੀ ਪਾਰਟੀ ਨਹੀਂ ਵੇਖਣੀ, ਉੱਥੇ ਸਿੱਖੀ ਦੀ ਗੱਲ ਚੱਲਣੀ ਆ, ਉੱਥੇ ਸੱਚਾਈ ਦੀ ਚੱਲਣੀ ਆ। ਤੇ ਜੇ ਆਪਾਂ ਝੂਠ ਦੇ ਪਿੱਛੇ ਲੱਗ ਕੇ, ਪਾਰਟੀ ਬੰਦੀ ਪਿੱਛੇ ਲੱਗ ਕੇ ਇਹਨੂੰ ਅੱਜ ਵੋਟਾਂ ਨਹੀਂ ਪਾਉਂਦੇ, ਫਿਰ ਆਪਾਂ ਕਿਤੇ ਵੀ ਆਉਣ ਵਾਲੀ ਪੀੜ੍ਹੀ ਨੂੰ ਨੱਕ ਦੇਣ ਜੋਗੇ ਨਹੀਂ। ਕਿਸੇ ਵੇਲੇ ਜੰਗਲ ਦੇ ਵਿੱਚ ਅੱਗ ਲੱਗੀ ਸੀ, ਸਾਰਾ ਜੰਗਲ ਮੱਚਣ ਡਿਆ ਸੀ ਤੇ ਇੱਕ ਚਿੜੀ ਚੁੰਝਾਂ ਭਰ ਕੇ ਖੜਦੀ ਸੀ। ਉਹਨੂੰ ਕਿਸੇ ਨੇ ਕਿਹਾ ਵੀ ਅੱਗ ਤੇ ਬੁਝਣੀ ਨਹੀਂ। ਉਹਨੇ ਕਿਹਾ, ਅੱਗ ਭਾਵੇਂ ਨਾ ਬੁਝੇ, ਪਰ ਮੈਂ ਸ਼ਾਂਤੀ ਕਰਨ ਵਾਲੇ ਦੇ ਨਾਂ 'ਚ ਆ ਜੂੰਗੀ। ਇਸ ਕਰਕੇ ਵੀਰੋ, 13 ਸੀਟਾਂ ਨਾ ਵੇਖੋ, ਇਹ ਸਿੱਖੀ ਦਾ ਜਿਹੜਾ ਸਿਧਾਂਤ ਆ ਉਹਨੂੰ ਵੇਖੋ ਤੇ ਆਪਾਂ ਇਹ ਸੀਟ ਜਿੱਤ ਕੇ ਉਹਨਾਂ ਦੇ ਸਾਹਮਣੇ ਬਿਠਾਈਏ ਜਿਨ੍ਹਾਂ ਨੇ ਆਪਣੀ ਸਿੱਖੀ ਨੂੰ ਢਾਹ ਲਾਈ ਆ। ਕੋਈ ਅੰਮ੍ਰਿਤਪਾਲ ਸਿੰਘ ਨਸ਼ੇ ਨਹੀਂ ਵਿਕਾਉਂਦਾ, ਕੋਈ ਦੋ ਨੰਬਰ ਦੇ ਕੰਮ ਨਹੀਂ ਕਰਦਾ ਜਿਹਨੂੰ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ। ਇਸ ਕਰਕੇ ਮੇਰੇ ਸਾਰੇ ਵੀਰਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਟਰੱਕਾਂ ਵਾਲੇ ਵੀ, ਹੋਰ ਵੀ ਜਿੰਨੇ ਭਰਾ ਵਾ, ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਜਿਤਾ ਕੇ ਤੇ ਆਪਣੀ ਸਿੱਖੀ ਨੂੰ ਬਰਕਰਾਰ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।